ਆ ਹਾਲਾਤ ਨੇ ਪੰਜਾਬ ਦੇ ਜਿਹੜੇ ਅੱਜ ਤੁਹਾਨੂੰ ਦਿਖਾ ਰਹੇ ਆ। ਇਹ ਵਿਚਾਰੇ ਲੋਕ, ਅਸੀਂ ਖੜੇ ਆ ਰਾਵੀ ਦੇ ਕੰਢੇ, ਇੱਧਰ ਸਾਡੇ ਰਾਵੀ ਆ ਜਿੱਥੋਂ ਟੁੱਟੀ ਆ, ਧੁੱਸੀ ਬੰਨ ਟੁੱਟਿਆ, ਤੇ ਅਸੀਂ ਪਿੰਡ ਖੜੇ ਆ, ਇੱਕ ਪਿੰਡ ਕਿਹੜਾ?
ਕੋਨੇ ਲਾ ਉਹ ਕਰਤੂਤਾਂ ਲੀਡਰਾਂ ਨੇ ਦੱਸੇ।
ਘੋਨੇਵਾਲ ਪਿੰਡ ਆ, ਰਮਦਾਸ ਹਲਕਾ, ਗੁਰਦਾਸਪੁਰ ਜ਼ਿਲ੍ਹਾ। ਤੇ ਮੇਰੇ ਪਿੱਛੇ ਆਹ ਦੇਖੋ ਵਿਚਾਰਾ ਆ ਨੌਜਵਾਨ ਮੇਰੇ ਨਾਲ ਖੜਾ, ਡੇਢ ਕਰੋੜ ਰੁਪਈਆ ਲਾਇਆ, ਡੇਢ ਕਰੋੜ ਰੁਪਈਆ ਇਸ ਨੌਜਵਾਨ ਨੇ ਆ ਬੜੇ ਸ਼ੌਂਕ ਦੇ ਨਾਲ ਜਿਹੜਾ ਇਹ ਘਰ ਪਾਇਆ, ਇਹਨੇ ਕੋਠੀ ਪਾਈ ਆ, ਤੇ ਜਿਹੜੀ ਆ ਧੁੱਸੀ ਬੰਨ ਟੁੱਟਣ ਕਰਕੇ ਵਹਿ ਗਈ ਆ, ਰੁੜ ਗਈ ਆ। ਤੇ ਇਸ ਇਲਾਕੇ 'ਚ ਅਸੀਂ ਦੇਖਦੇ ਆ ਮੇਰੇ ਇੱਧਰਲੇ ਪਾਸੇ ਪੰਦਰਾਂ ਫੁੱਟ ਪਾਣੀ ਵਹਿੰਦਾ, ਇੱਥੇ ਆਹ ਹਾਲਾਤ ਨੇ। ਤੇ ਇਹ ਇਹ ਪਾਣੀ ਸ਼ਾਇਦ ਮਤਲਬ ਪੰਦਰਾਂ ਜਾਂ ਵੀਹ ਦਿਨਾਂ ਹੀ ਵਹੀ ਜਾਣਾ, ਤੁਰਿਆ ਜਾਣਾ, ਪੰਦਰਾਂ ਵੀਹ ਦਿਨ ਤਾਂ ਇਹ ਪਾਣੀ ਰੁਕਣਾ। ਤੇ ਉਦੋਂ ਬਾਅਦ ਦੇ ਹਾਲਾਤ ਆਪਾਂ ਦੇਖ ਲਓ ਵੀ ਜਦੋਂ ਇਹ ਸਾਰੀਆਂ ਇੱਥੇ ਆ ਦੇਖ ਲਓ ਚਰੀਆਂ ਚੁਰੀਆਂ, ਕਮਾਦ ਕਮੂਦ ਸਭ ਡੁੱਬ ਗਏ ਆ, ਘਰ ਡੁੱਬ ਗਏ ਆ। ਅਸੀਂ ਸਾਰੇ ਇਹਨਾਂ ਪਿੰਡਾਂ ਜਾ ਕੇ ਆਏ ਆ। ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਗਏ, ਕੀ ਕੀ ਨਾਂ ਸੀ?
ਸਿੰਘਪੁਰਾ, ਸ਼ਾਮਪੁਰਾ, ਧਰਮਾਬਾਦ,
ਸਿੰਘਪੁਰਾ, ਸ਼ਾਮਪੁਰਾ, ਮਾਛੀ ਵਾਲਾ, ਮਾਛੀ ਵਾਲਾ, ਜੱਟਾ ਬਸੀਆਂ, ਇਹਨਾਂ ਪਿੰਡਾਂ 'ਚ ਅਸੀਂ ਗਏ ਆ, ਸਾਰੇ ਪਿੰਡ ਹੀ ਤਬਾਹ ਹੋ ਚੁੱਕੇ ਨੇ ਬਈ।
ਮਾਛੀ ਵਾਲਾ, ਜੱਟਾ ਬਸੀ ਆ। ਹਾਂਜੀ, ਜੱਟਾ
ਐਡਾ ਕੁ ਮਾੜਾ ਹਾਲ ਆ ਇੱਥੇ।
ਅਜਨਾਲੇ ਤੱਕ।
ਅਜਨਾਲੇ ਤੱਕ ਇਹ ਸਾਰਾ ਇਹ ਮੰਡ ਦਾ ਏਰੀਆ ਬਾਈ ਦਾ, ਇਹ ਸਾਰਾ ਮੰਡ ਦਾ ਇਲਾਕਾ ਰੁੜ ਚੁੱਕਿਆ ਹੈ।
ਹਾਂਜੀ।
ਇਹ ਬੰਦੇ ਬਾਈ ਐਂ ਲਾ ਲਓ ਵੀ ਦਸ ਪੰਦਰਾਂ ਸਾਲ ਤਾਂ ਨਹੀਂ ਆਉਣੇ। ਜਿਹੜੇ ਬੰਦੇ ਨੇ ਯਾਰ ਮਿਹਨਤ ਮੁਸ਼ੱਕਤ ਕਰਕੇ, ਤੇਰਾ ਭਰਾ ਇਟਲੀ ਹੈ
ਇਸ ਲਈ ਭਾਈ ਅੱਠ ਨੌਂ ਸਾਲਾਂ ਬਾਅਦ ਆਇਆ ਭਾਈ।
ਹੁਣ ਆਇਆ ਵਾ,
ਕੱਲ ਆਇਆ, ਕੱਲ ਆਇਆ।
ਉਹ ਵੀ ਕੱਲ ਉਹ ਵੀ ਵੀਡੀਓ ਪਾ ਪਾ ਇਹਨਾਂ ਨੇ ਮੰਗ- ਸਹੀ ਗੱਲ ਹੈ, ਮੰਗਵਾ ਲਿਆ ਲੋਕਾਂ ਨੇ, ਐਵੇਂ ਸ਼ੋਸ਼ੇਬਾਜ਼ੀਆਂ ਬਣਾ ਬਣਾ ਭਾਈ।
ਹਾਂ
ਕੋਈ ਨਹੀਂ ਆਇਆ ਇੱਥੇ, ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ, ਕਿਸੇ ਨੇ ਮਦਦ ਨਹੀਂ ਕੀਤੀ ਸਾਡੀ।
ਜੋ ਪਾਣੀ ਦਾ ਵਹਾਅ ਇੰਨਾ ਤੇਜ਼ ਆ, ਸਾਡੇ ਪੈਰ ਚੱਕਦਾ ਪਾਣੀ, ਖੜ ਨਹੀਂ ਹੁੰਦਾ ਪਾਣੀ, ਥੱਲੋਂ ਐ ਮਾਰਦਾ ਧੱਕਾ।
ਖੜਾ ਨਹੀਂ ਸਪੀਡ ਹੈ ਜੀ।
ਤਾਂ ਜਾਣੇ ਮੈਂ ਗੱਲ ਤੁਹਾਡੇ ਨਾਲ ਇਹ ਕਰਨੀ ਆ ਯਾਰ, ਅੱਜ ਪੰਜਾਬ ਦੇ ਲੋਕਾਂ ਨਾਲ ਵੀ, ਪੰਜਾਬ ਦੇ ਸਿਆਸਤਦਾਨਾਂ ਨਾਲ ਵੀ, ਪੰਜਾਬ ਦੇ ਬੁੱਧੀਜੀਵੀਆਂ ਨਾਲ, ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਨਾਲ ਮੈਂ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੇ ਹਾਲਾਤ ਬਣਦੇ ਨੇ ਪੰਜਾਬ ਦੇ ਵਿੱਚ, ਪਹਿਲਾਂ ਅਠਾਸੀ ਦੇ ਵਿੱਚ ਇਸ ਇਲਾਕੇ ਤੋਂ ਪਤਾ ਲੱਗਾ ਵੀ ਅਠਾਸੀ 'ਚ ਇੰਨਾ ਹੜ੍ਹ ਆਇਆ ਸੀ।
ਇੰਨਾ ਵੀ ਨਹੀਂ ਆਇਆ।
ਉਦੋਂ ਵੀ ਦੱਸਦੇ ਆ ਵੀ ਅੱਠ ਅੱਠ ਫੁੱਟ ਛੱਲਾਂ ਜਿਹੜੀਆਂ, ਇੱਥੇ ਤਾਂ ਪੰਦਰਾਂ ਬਾਰਾਂ ਬਾਰਾਂ ਫੁੱਟ ਛੱਲ ਆਈ ਹੈ, ਦਸ ਦਸ ਫੁੱਟ। ਟਰੈਕਟਰ ਜਿਹੜੇ ਟਰੈਕਟਰ ਸੀਗੇ ਦੋ ਤੇ ਗੱਡੀ ਸੀਗੀ ਬਲੈਰੋ, ਥੱਲੇ ਧੱਸ ਗਈ, ਥੱਲਿਓਂ ਪਾਣੀ ਨੇ ਕੱਢਤੀ ਸਾਰੀ ਮਿੱਟੀ ਤੇ ਥੱਲੇ ਧੱਸ ਗਈ, ਦਸ ਦਸ ਫੁੱਟ ਥੱਲੇ ਵੱਜਿਆ।
ਹਾਂਜੀ, ਬਲੈਰੋ ਗੱਡੀ।
ਇਹ ਅਠਾਸੀ ਤੋਂ ਬਾਅਦ ਇੰਨੇ ਹਾਲਾਤ ਜਿਹੜੇ ਉਹ ਮਾੜੇ ਤੇ ਚਿੰਤਾਜਨਕ ਬਣੇ ਆ ਇਸ ਇਲਾਕੇ ਦੇ। ਬਾਈ ਦਸ ਪੰਦਰਾਂ ਸਾਲ ਬੰਦੇ ਪੈਰਾਂ ਤੇ ਨਹੀਂ ਖੜੇ ਹੋਣੇ, ਐਡਾ ਨੁਕਸਾਨ ਹੋ ਚੁੱਕਿਆ। ਇੱਕ ਤਾਂ ਮੈਂ ਪਹਿਲੀ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਲੋਕੋ, ਜਿੱਥੇ ਤੁਸੀਂ ਬੜੇ, ਇਹੀ ਸਾਡੇ 'ਚ ਖਾਸੀਅਤ ਆ, ਇਹੀ ਤਸੀਰ ਆ ਪੰਜਾਬ ਦੀ, ਤਾਂ ਜਦੋਂ ਕਦੇ ਵਿਪਤਾ ਪੈਂਦੀ ਹੈ ਕਿਸੇ ਵੀ ਪਾਸੇ, ਕਿਸੇ ਇਲਾਕੇ ਤੇ, ਲੋਕਾਂ 'ਚ, ਪਿੰਡਾਂ ਦੇ ਵਿੱਚ, ਤਾਂ ਸਾਰਾ ਪੰਜਾਬ ਉੱਠ ਖੜਾ ਹੁੰਦਾ। ਇਕੱਲਾ ਇਸ ਪੰਜਾਬ ਹੀ ਨਹੀਂ, ਜਿੱਥੇ ਵੀ ਪੰਜਾਬੀ ਬੈਠਾ ਉੱਥੇ ਉਹਦੇ ਅੰਦਰ ਦਰਦ ਤੜਫ ਨਾਲ ਉਹ ਬੰਦਾ ਉੱਠਦਾ ਤੇ ਉਹ ਬੰਦਾ ਆਪਣੇ ਲੋਕਾਂ ਦੀ ਮਦਦ ਕਰਦਾ। ਇੱਥੇ ਤੁਸੀਂ ਹੁਣ ਰਾਸ਼ਨ ਲੈ ਕੇ ਆ ਰਹੇ ਹੋ, ਖਾਸ ਤੌਰ ਤੇ ਜਿੰਨਾ ਪਿੰਡਾਂ ਦੀ ਮੈਂ ਬਾਈ ਗੱਲ ਕੀਤੀ ਆ ਨਾ, ਇੱਥੇ ਪਸ਼ੂ ਭੁੱਖੇ ਖੜੇ ਆ ਬਾਈ।
ਇੱਥੇ ਲੋੜ ਆ ਇਸ ਵੇਲੇ ਇਸ ਇਲਾਕੇ ਦੇ ਵਿੱਚ ਲੋੜ ਆ ਤੂੜੀ ਦੀ, ਹਰੇ ਚਾਰੇ ਦੀ, ਜੋ ਵੀ ਲਿਆ ਸਕਦੇ ਪਸ਼ੂਆਂ ਲਈ।
ਸੁੱਕੇ ਚਾਰੇ ਦੇ, ਸੁੱਕੇ ਚਾਰੇ ਦੀ। ਹਾਂਜੀ ਹਾਂਜੀ ਹਾਂਜੀ।
ਬਾਕੀ ਰਾਸ਼ਨ ਇੱਥੇ ਜਿਵੇਂ ਪਾਣੀ ਵਗੈਰਾ ਤੇ ਹੋਰ ਰਾਸ਼ਨ ਤਾਂ ਬਹੁਤ ਆ ਗਿਆ। ਇੱਥੇ ਹਾਲਾਤ ਪਸ਼ੂਆਂ ਦੇ ਮਾੜੇ ਆ। ਜਿਹੜੇ ਮੈਂ ਰਮਦਾਸ ਹਲਕੇ ਦੀ ਗੱਲ ਕਰਦਾ, ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ, ਇਹਨਾਂ ਪਿੰਡਾਂ ਜਾਓ ਬਾਈ। ਆਮ ਤੌਰ ਤੇ ਕੀ ਹੁੰਦਾ, ਬੰਦੇ ਵੱਡੀਆਂ ਸੜਕਾਂ ਤੇ ਆਉਂਦੇ ਆ, ਉੱਥੋਂ ਹੀ ਰਾਸ਼ਨ ਉੱਥੇ ਹੀ ਵਰਤਾ ਕੇ ਤੇ ਵਾਪਸ ਮੁੜ ਜਾਂਦੇ ਆ। ਜੋ ਪਹਿਲਾਂ ਹੀ ਜਿਹੜਾ ਲੋੜਵੰਦ ਆ ਵਿਚਾਰਾ ਉਹਦੇ ਕੋਲ ਪਹੁੰਚਦਾ ਨਹੀਂ, ਜਾਂ ਜਿਹੜਾ ਬੰਦਾ ਲੋੜਵੰਦ ਆ ਕਈ ਵਾਰੀ ਸ਼ਰਮ ਮੰਨ ਜਾਂਦਾ ਵੀ ਯਾਰ ਮੈਂ ਕਿਵੇਂ ਹੱਥ ਅੱਡੂੰਗਾ। ਤੇ ਜਿਹੜੇ ਇੱਥੇ ਤੁਹਾਨੂੰ ਪਤਾ ਵੀ ਉਹੀ ਲਟੇਰੇ ਖੜੇ ਆ ਵੀ ਵਧੀਆ ਲਾਹਾ ਲੈ ਲਓ, ਕਿਉਂਕਿ ਇਹ ਜਿਹੜਾ ਹੜ੍ਹ ਹੈ, ਇਹ ਹੜ੍ਹ ਕਈਆਂ ਨੂੰ ਐ ਵੀ ਰਾਸ ਆ ਜਾਂਦਾ, ਮਾਰ ਮਾਰ ਬਹੁਤ ਨੂੰ ਜਾਂਦਾ, ਬਰਬਾਦੀ ਬਹੁਤ ਦੀ ਕਰ ਜਾਂਦਾ। ਪਰ ਇਹ ਜਿਵੇਂ ਸਿਆਸਤਦਾਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਦੇ ਕੰਮ ਆਉਣਾ, ਉਹਨਾਂ ਨੇ ਕਹਿਣਾ ਉਹਦਾ ਕਰਤਾ ਜੀ, ਉਹਨਾਂ ਨੇ ਕਹਿਣਾ ਉਹਦਾ ਕਰਤਾ। ਮੈਂ ਇਹ ਵੀ ਗੱਲ ਕਰੂੰਗਾ ਕਿ ਕਰਨਾ ਕੀ ਚਾਹੀਦਾ, ਜਾਂ ਅੱਜ ਇਹਨਾਂ ਸਮਿਆਂ ਦੇ ਵਿੱਚ ਹਾਲਾਤ ਕੀ ਨੇ ਤੇ ਮੰਗ ਕਿਹੜੀ ਚਾਹੀਦੀ ਆ, ਹੱਕ ਦੀ ਗੱਲ ਕਿਹੜੀ ਚਾਹੀਦੀ, ਉਹ ਵੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਇੱਥੇ ਬਹੁਤੇ ਹੁਣ ਜਿਹੜੇ ਚੈਨਲ ਆ ਉਹਨਾਂ ਨੂੰ ਟੀ ਆਰ ਪੀ ਦਾ ਮਸਲਾ ਵਿਚਾਰੇ ਉਹ ਵੀ ਆ ਜਾਣਗੇ। ਚਲੋ ਚੰਗੀ ਗੱਲ ਆ, ਹਾਲਾਤ ਦਿਖਾਉਣੇ ਚੰਗੀ ਗੱਲ ਆ, ਪਰ ਮੈਂ ਚੈਨਲਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ, ਜਦੋਂ ਤੁਹਾਡੀ ਲੋੜ ਪੈਣੀ ਆ ਅੱਜ ਤੋਂ ਮਹੀਨੇ ਬਾਅਦ, ਜਦੋਂ ਇੱਥੇ ਬਿਲਕੁਲ ਇੱਥੇ ਜਿਹੜੇ ਖੜੇ ਆ ਨਾ, ਅਸੀਂ ਬਰੇਤੀ ਤੇ ਖੜੇ ਆ ਬਾਈ, ਇੱਥੇ ਅੱਠ ਅੱਠ ਦਸ ਦਸ ਫੁੱਟ, ਪੰਜ ਪੰਜ ਫੁੱਟ ਬਰੇਤੀ ਚੜ ਚੁੱਕੀ ਹੈ, ਜਿਹੜੀ ਉਹਨਾਂ ਵੀਹ ਸਾਲ ਨਹੀਂ ਚੱਕੀ ਜਾਣੀ। ਕਿਉਂਕਿ ਅਸੀਂ ਰੋੜਕੀ ਪਿੰਡ ਚੱਕ ਕੇ ਆਏ ਸੀਗੇ ਤੇਈ ਦੇ ਵਿੱਚ ਸਰਦੂਲਗੜ੍ਹ ਦੇ ਕੋਲੇ, ਅੱਠ ਅੱਠ ਦਸ ਦਸ ਫੁੱਟ ਬਰੇਤੀ ਚੜੀ ਜਿਹਦਾ ਘੱਗਰ ਟੁੱਟਿਆ ਸੀਗਾ। ਉੱਥੇ ਘੱਟੋ ਘੱਟ ਦੋ ਢਾਈ ਸੌ ਟਰੈਕਟਰ ਰੋਜ਼ ਚੱਲਦਾ ਸੀ, ਤੇਈ ਦਿਨ ਲੱਗੇ ਉਹਨੂੰ, ਤੇਈ ਦਿਨ ਕਈ ਲੱਖਾਂ ਦਾ ਤੇਲ ਮੱਚਿਆ, ਸੈਂਕੜੇ ਢੋਲ ਮੱਚ ਗਏ, ਹਜ਼ਾਰਾਂ ਟਰੈਕਟਰ ਉੱਥੇ ਚੱਲਿਆ, ਤਾਂ ਤੇਈ ਦਿਨਾਂ ਜਾ ਕੇ ਬਰੇਤੀ ਚੱਕੀ ਗਈ ਸੀ। ਤੇ ਇਹਦਾ ਵਿਚਾਰੇ ਜੇ ਨਾ ਲੋਕਾਂ ਨੇ ਮਦਦ ਕੀਤੀ ਤਾਂ ਇਹ ਤਾਂ ਬੰਦਿਆਂ ਦੇ ਮੁੜ ਕੇ ਇਹਨਾਂ ਫਸਲਾਂ ਹੋਣਗੀਆਂ ਨਹੀਂ, ਫਸਲ ਨਾਲ ਹੀ ਬਹਾਲ ਹੋਣਾ। ਤੇ ਇਹਨਾਂ ਬਾਣਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਬਰੇਤੀ ਇੰਨੀ ਨਹੀਂ ਚੜ ਗਈ, ਪੰਜ ਪੰਜ ਸੱਤ ਦਸ ਫੁੱਟ ਚੱਕੀ ਨਹੀਂ ਜਾਣੀ ਬਾਈ। ਉਦੋਂ ਮਦਦ ਕਰਿਓ ਜਿੰਨੇ ਮੈਂ ਸਾਡੀਆਂ ਕੋਈ ਐਨ ਆਰ ਆਈ ਭਰਾ ਨੇ, ਸਾਡੀਆਂ ਕੋਈ ਸੰਸਥਾਵਾਂ ਨੇ, ਸਾਡੇ ਕੋਈ ਜਿਹੜੇ ਵੀ ਸਮਾਜ ਸੇਵੀ ਲੋਕ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਦੋਂ ਸਾਨੂੰ ਲੋੜ ਹੈ, ਖਾਸ ਤੌਰ ਤੇ ਜਿੱਥੇ ਵੀ ਰਾਵੀ ਟੁੱਟਿਆ ਜਾਂ ਬਿਆਸ ਟੁੱਟਿਆ ਜਾਂ ਸਤਲੁਜ ਟੁੱਟਿਆ, ਉਹਨਾਂ ਇਲਾਕਿਆਂ ਜਾ ਕੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਨਿਸ਼ਾਨਦੇਹੀ ਕਰਨ ਦੀ ਲੋੜ ਆ। ਅਗਲੀ ਗੱਲ ਆ ਜਾਂਦੀ ਹੈ ਕਿ ਆਮ ਤੌਰ ਤੇ ਮੈਂ ਇੱਥੇ ਪਿਛਲੇ ਇੱਕ ਪਿੰਡ ਗਿਆ ਤੇ ਉੱਥੇ ਐਸਡੀਐਮ ਤੇ ਤਹਿਸੀਲਦਾਰ ਬੈਠੇ ਆ, ਉਹ ਲਿਖ ਰਹੇ ਆ ਵੀ ਯਾਰ ਕਿਸੇ ਦਾ ਕੀ ਨੁਕਸਾਨ ਆ। ਹੁਣ ਹੀ ਉਹ ਡਰਾਮਾ ਪਤਾ ਨਹੀਂ ਖਾਨਾ ਪੂਰਤੀ, ਹਾਲਾਂਕਿ ਨੁਕਸਾਨ ਤਾਂ ਹੁਣ ਦੱਸਿਆ ਨਹੀਂ ਜਾਣਾ, ਹੁਣ ਕੀ ਨੁਕਸਾਨ ਦੱਸਣਗੇ ਇਹਨਾਂ ਨੂੰ ਤਾਂ ਐਂ ਨਹੀਂ ਪਤਾ ਲੱਗਣਾ ਵੀ ਇਹ ਸਾਡੀ ਵੱਟ ਕਿੱਥੇ ਆ, ਸਾਡਾ ਕਿਹੜਾ ਖੇਤ ਹੈ, ਉਹੀ ਨਿਸ਼ਾਨਦੇਹੀ ਕਰਨ ਦੇ ਟਾਈਮ ਲੱਗ ਜੂ।
ਡਰਾਮਾ ਡਰਾਮਾ ਭਾਜੀ, ਡਰਾਮਾ।
ਉੱਥੇ ਮੈਨੂੰ ਇੱਕ ਦੱਸਿਆ ਬਾਈ ਨੇ, ਕਹਿੰਦਾ ਬਾਈ ਇੱਥੇ ਇੱਕ ਬੰਦਾ ਆਇਆ ਮੇਰੇ ਪਿੰਡ ਦਾ ਹੀ ਹੈ, ਕਹਿੰਦਾ ਬਾਈ ਮੇਰੇ ਪੱਚੀ ਡੰਗਰ ਰੁੜ ਗਏ, ਕਹਿੰਦਾ ਆਇਆ ਉਹਦੇ ਕੋਲ ਇੱਕ ਗਾਈ ਸੀ।
ਉਹ ਤਾਂ ਗੱਲ ਹੈ।
ਇਹ ਵੀ ਜਿਹੜਾ ਲੋੜਵੰਦ ਪੀੜਤ ਬੰਦਾ, ਹੜ੍ਹ ਪੀੜਤ ਕਿਹਨੂੰ ਕਹਿੰਦਾ? ਹੜ੍ਹ ਨਾਲ ਪੀੜਤ ਹੈ, ਇਹ ਲੋਕ ਪੀੜਤ ਨੇ। ਉਹਨਾਂ ਨੇ ਨਿਸ਼ਾਨਦੇਹੀ ਕਰਕੇ ਪਿੰਡੋਂ ਪਿੰਡੀ ਜਾ ਕੇ ਆਪ ਪਹੁੰਚ ਕਰਕੇ ਲਟੇਰਿਆਂ ਦੇ ਹੱਥ ਨਾ ਦੇ ਆਓ। ਉਹ ਵੀ ਬੈਠਿਆ ਦਾਲ ਲਾਉਣ ਨੂੰ ਵੀ ਹੁਣ ਆਊਗਾ ਰਾਸ਼ਨ ਆਊਗਾ, ਪਤਾ ਨਹੀਂ ਕਿੰਨਾ ਕੁ ਆਟਾ, ਦਾਲਾਂ, ਪਾਣੀ, ਪਤਾ ਨਹੀਂ ਕਿੰਨਾ ਜਮ੍ਹਾਂ ਕਰਕੇ ਵੇਚਣਾ ਸ਼ੁਰੂ ਕਰ ਦੇਣਗੇ। ਸੋ ਮੈਂ ਇੱਕ ਬੇਨਤੀ ਇਹੀ ਕਰਦਾ ਵੀ ਇਸ ਇਲਾਕੇ ਦੇ ਵਿੱਚ ਆਓ ਬਾਈ, ਪਿੰਡਾਂ 'ਚ ਨਿਕਲੋ, ਪਿੰਡਾਂ 'ਚ ਜਾ ਕੇ ਪਤਾ ਲੱਗਦਾ ਹਾਲਾਤ ਕੀ ਆ। ਅਗਲੀ ਗੱਲ ਮੈਂ ਕਰਨੀ ਚਾਹੁੰਦਾ,
ਲੀਡਰਾਂ ਨੇ ਫੋਟੋਆਂ ਮਤਲਬ
ਜਿਹੜੀ ਗੱਲ ਮੈਂ ਅਗਲੀ ਕਰਨੀ ਚਾਹੁੰਦਾ ਵੀ ਇੱਧਰ ਪੰਜਾਬ ਦੇ ਹਾਲਾਤ ਦੇਖ ਲਓ ਆਪਾਂ। ਆਹ ਦੇਖੋ ਸਾਡੇ ਆ ਪਾਣੀ ਵਾਧਾ ਤੁਰਿਆ ਜਾਂਦਾ ਪੱਧਰ, ਆ ਦਿਨੋਂ ਦਿਨ ਹੌਲੀ ਹੌਲੀ ਵਾਧਾ
ਖਲੋਤਾ ਨਹੀਂ ਜਾਂਦਾ।
ਵਧਣ ਡਿਆ ਪਾਣੀ
ਤੁਰਿਆ ਜਾਂਦਾ ਪਾਣੀ ਦਾ ਪੱਧਰ।
ਨਹੀਂ ਯਾਰ,
ਹਾਂ, ਤੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਣੀ ਚਾਹੁੰਦਾ।
ਖਲੋਤਾ ਨਹੀਂ ਜਾਣ ਡਿਆ।
ਅੱਜ ਹੈਗੀ ਤੀਹ ਤਰੀਕ, ਤੀਹ ਅਗਸਤ, ਕੱਲ ਨੂੰ ਹੈ ਇਕੱਤੀ ਅਗਸਤ। ਇਕੱਤੀ ਅਗਸਤ ਨੂੰ ਨੰਗਲ ਜਿਹੜਾ ਭਾਖੜਾ ਡੈਮ ਹੈ, ਉਹਦਾ ਜਿਹੜਾ ਕੰਟਰੋਲ ਆ, ਉਹਦੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਆ, ਉਹ ਸੀ I S F ਦੇ ਹਵਾਲੇ ਹੋ ਜਾਣਾ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵੀ ਅੱਜ ਇਹਦੀ ਕਿਉਂ ਲੋੜ ਹੈ? ਨਹੀਂ ਬਾਈ, ਜਿੰਨਾ ਚਿਰ ਮਰਜ਼ੀ ਆਪਾਂ ਰੌਲਾ ਪਾਈ ਜਾਗੇ, ਪਿੱਟੀ ਜਾਗੇ, ਜਿੰਨਾ ਮਰਜ਼ੀ ਰਾਸ਼ਨ ਢੋਈ ਜਾਗੇ, ਇਹ ਪੰਜਾਬ ਨੂੰ ਹੜ੍ਹਾਂ ਦੇ ਨਾਲ ਐਂ ਮਾਰਿਆ ਜਾਣਾ। ਸਾਡਾ ਕੋਈ ਸਿਆਸਤਦਾਨ, ਸਾਡੇ ਕੋਈ ਬੁੱਧੀਜੀਵੀ ਇੱਕ ਦੋ ਬੋਲਦੇ ਆ, ਬਾਕੀ ਸਾਰੇ ਚੁੱਪ ਨੇ। ਸਾਡੇ ਕੋਈ ਹੋਰ ਪੰਜਾਬ ਦਰਦੀ ਲੋਕਾਂ ਨੂੰ ਜੇ ਕੋਈ ਗੱਲ ਚੱਕਣੀ ਚਾਹੀਦੀ ਹੈ, ਚਾਹੇ ਵਿਰੋਧੀ ਧਿਰ ਹੈ ਚਾਹੇ ਸਰਕਾਰ ਆ, ਕਿ ਅਸਲ ਦੇ ਵਿੱਚ ਜਿਹੜਾ ਮੁੱਦਾ ਬਣਦਾ, ਜਿਹੜਾ ਸਾਡੇ ਡੈਮਾਂ ਦਾ ਕੰਟਰੋਲ ਹੈ, ਸਾਡੇ ਹੈੱਡਵਰਕਸ ਦਾ ਕੰਟਰੋਲ ਹੈ, ਉਹ ਸੈਂਟਰ ਕੋਲੇ ਹੈ। ਡੈਮ ਸੇਫਟੀ ਐਕਟ ਬਣਾ ਦਿੱਤਾ ਗਿਆ ਸੈਂਟਰ ਵੱਲੋਂ, ਸਾਰਾ ਕੰਟਰੋਲ ਪਾਣੀ ਦਾ ਉਹਨਾਂ ਕੋਲੇ ਆ। ਉਹ ਤੈਅ ਕਰਦੇ ਆ ਕਿੰਨਾ ਪਾਣੀ ਕਿਹੜੇ ਸੂਬੇ ਨੂੰ, ਕਿੰਨਾ ਪਾਣੀ ਕਿਹੜੇ ਸੂਬੇ ਨੂੰ। ਜਦੋਂ ਮਾਰਨਾ ਦੇਖੋ, ਜਦ ਕਰੋੜ ਡੇਢ ਕਰੋੜ ਕਿੰਨੇ ਚਾਵਾਂ ਨਾਲ ਬੰਦੇ ਨੇ ਕੋਠੀ ਤੇ ਲਾਇਆ, ਕਿੰਨੇ ਪਿੰਡ ਤਬਾਹ ਹੋ ਗਏ, ਫਸਲਾਂ ਰੁੜ ਗਈਆਂ ਯਾਰ, ਪਸ਼ੂ ਡੰਗਰ ਮਰ ਗਏ, ਕੋਈ ਤਰ ਕੇ ਪਾਕਿਸਤਾਨ ਵੱਲ ਚਲੇ ਗਏ, ਪਾਕਿਸਤਾਨ ਵੀ ਡੁੱਬ ਗਿਆ। ਕਈ ਦਸ ਬਾਰਾਂ ਜ਼ਿਲ੍ਹੇ ਲਹਿੰਦੇ ਪੰਜਾਬ ਦੇ ਵੀ ਡੁੱਬ ਚੁੱਕੇ ਆ, ਉਹ ਵੀ ਤਬਾਹ ਹੋ ਚੁੱਕੇ ਆ ਲੋਕ। ਪਰ ਇੱਥੇ ਫਿਰ ਵੀ ਸਿਆਸਤਾਂ ਹੋਣੀਆਂ ਨੇ। ਪਰ ਮੈਂ ਕਹਿੰਦਾ ਸਿਆਸਤ ਗੰਦੀ ਹੋ ਰਹੀ ਹੈ ਪੰਜਾਬ ਨਾਲ। ਮੈਂ ਕਹਿੰਦਾ ਹੜ੍ਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਮੈਨ ਮੇਡ ਹੜ੍ਹ ਨੇ, ਇਹ ਸਾਜ਼ਿਸ਼ਾਂ ਦੇ ਹੜ੍ਹ ਨੇ ਪੰਜਾਬ ਨੂੰ ਮਾਰਨ ਲਈ। ਇਹੀ ਤਾਂ ਰੌਲਾ ਸੀ, ਸਾਨੂੰ ਸਮਝ ਨਹੀਂ ਪੈ ਰਹੀ। ਜਦੋਂ ਕੰਟਰੋਲ ਸੈਂਟਰ ਕੋਲ ਚਲਿਆ ਗਿਆ ਸਾਡਾ ਪੰਜਾਬ ਦਾ ਮੁੱਖ ਮੰਤਰੀ, ਉਹ ਫਿਰਦਾ ਤਾਮਿਲਨਾਡੂ ਦੇ ਵਿੱਚ ਡੋਸੇ ਖਾਂਦਾ। ਘੱਟੋ ਘੱਟ ਜਦੋਂ ਗਿਆ ਉੱਥੋਂ ਦਾ ਮੁੱਖ ਮੰਤਰੀ ਸਟਾਲਿਨ, ਉਹਦੇ ਨਾਲ ਇਹ ਗੱਲ ਕਰਕੇ ਆ ਕਿ ਡੈਮ ਸੇਫਟੀ ਐਕਟ ਦੇ
ਇਹ ਸਾਲਾ ਖਲੋਤਾ ਨਹੀਂ ਜਾਣ। ਤੇਜ਼ ਹੁੰਦਾ ਪਾਣੀ ਛਾਂ ਹੁੰਦਾ।
ਨਹੀਂ ਹੋਇਆ ਜਾਂਦਾ।
ਖਿਲਾਫ ਸਾਨੂੰ ਲੜਨਾ ਚਾਹੀਦਾ। ਪਾਣੀ ਤੇ ਸਾਡਾ ਹੱਕ ਹੈ, ਉਹ ਸਾਨੂੰ ਮਾਰਦਾ।
ਅੱਛਾ ਫੜਾ
ਰਾਈਪਰਨ ਜਿਹੜਾ ਸਿਧਾਂਤ ਹੈ, ਦੁਨੀਆ ਦਾ ਕਾਨੂੰਨ ਹੈ, ਜਿਹੜੀ ਧਰਤੀ ਨੂੰ,
ਪਾਣੀ ਤੇਜ਼ ਹੋ ਗਿਆ।
ਹਾਂ ਮੈਨੂੰ ਪਤਾ ਤੇਜ਼ ਹੁੰਦਾ ਪਾਣੀ, ਜਿਹੜੀ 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 ਧਰਤੀ, ਜਿਹੜੇ ਖਿੱਤੇ ਦਾ ਨੁਕਸਾਨ ਹੁੰਦਾ, ਪਾਣੀ ਦੇ ਹੱਕ ਵੀ ਉਹਦਾ, ਪਰ ਸਾਡਾ ਹੱਕ ਹੀ ਨਹੀਂ।
ਨਹੀਂ, ਤੀਹ ਸਾਲ ਦੇ ਝੁੱਤੀ ਤੇ ਵੀ।
ਪੰਜਾਬ ਦੀ ਮੈਂਬਰਸ਼ਿਪ, ਦਾਅਵੇਦਾਰੀ ਬੀਬੀਐਮਬੀ ਦੇ ਵਿੱਚੋਂ ਪੰਜਾਬ ਪਾਸੇ ਕਰ ਦਿੱਤਾ ਗਿਆ, ਕੋਈ ਅਧਿਕਾਰੀ ਨਹੀਂ ਪੰਜਾਬ ਦਾ ਰੱਖਿਆ ਗਿਆ। ਡੈਮਾਂ ਦਾ ਕੰਟਰੋਲ ਸੈਂਟਰ ਨੇ ਆਪਣੇ ਕੋਲੇ ਕਰ ਲਿਆ, ਸੀਆਈਐਸਐਫ ਨੂੰ ਉੱਥੇ ਕੋਲੇ ਲਾ ਲਿਆ। ਰੌਲਾ ਤਾਂ ਬਾਈ ਇਹ ਬਣਦਾ ਕਿ ਅਸੀਂ ਇਸ ਗੱਲ ਤੇ ਮੁੱਦਾ ਉਠਾਈਏ। ਸਾਡੇ ਬਾਹਲੇ ਵਿਦਵਾਨ ਕਹਿਣਗੇ ਉਹ ਪਹਿਲਾਂ ਲੋਕ ਬਚਾ ਲਗੇ, ਲੋਕ ਨਹੀਂ ਬਚਣੇ ਜਿੰਨਾ ਚਿਰ ਅਸੀਂ ਆਪਣੇ ਹੱਕ ਦੀ ਗੱਲ ਨਹੀਂ ਕਰਦੇ। ਅੱਜ ਕਰਨੀ ਬਹੁਤ ਜ਼ਰੂਰੀ ਹੈ। ਆ ਸਾਡਾ ਮੁੱਖ ਮੰਤਰੀ ਕਹਿੰਦਾ ਹਰਿਆਣੇ ਵਾਲਿਓ ਪਾਣੀ ਲੈ ਲਿਓ। ਲੈ ਇਹ ਕਹਿੰਦੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ, ਸਾਡੀ ਕੋਈ ਸੁਣਵਾਈ ਨਹੀਂ, ਆ ਸਾਡੇ ਨਾਲ ਕੋਈ ਦੁੱਖ ਨਹੀਂ ਜ਼ਾਹਰ ਕੀਤਾ। ਉਹਨਾਂ ਨੇ ਚਿੱਠੀ ਲਿਖਤੀ, ਕਹਿੰਦੇ ਚਿੱਠੀ ਦਾ ਕੀ ਫਾਇਦਾ। ਐ ਡਰਾਮੇ ਨਾ ਕਰੋ। ਕਦੇ ਉੱਥੇ ਜਾ ਕੇ ਬੀਬੀਐਮਬੀ ਦੇ ਅਧਿਕਾਰੀ ਨੂੰ ਜਿੰਦਾ ਲਾ ਲਿਆ ਜੀ, ਆ ਕਿ ਮੈਂ ਡੈਮਾਂ ਦਾ ਪ੍ਰਬੰਧ ਮੈਂ ਕਰੂੰਗਾ ਜੀ, ਮੈਂ ਰਾਖੀ ਕਰ ਰਿਹਾ। ਕਿੱਥੇ ਆ ਪੰਜਾਬ ਦਾ ਮੁੱਖ ਮੰਤਰੀ ਯਾਰ? ਇੰਨਾ ਮੁੱਦਿਆਂ ਦੇ ਲੜਨ ਦੀ ਲੋੜ ਆ ਜਾਂ ਪੰਜਾਬ ਬਚਾਉਣਾ ਨਹੀਂ? ਚੱਕੀ ਫਿਰੋ ਲੰਗਰਾਂ ਦੇ ਇੱਥੇ ਲੈ ਕੇ ਲੰਗਰਾਂ ਤੇ ਚੱਕੀ ਫਿਰੋ ਸਿਰਾਂ ਦੇ ਬੋਰੇ ਤੇ ਮਰਦੇ ਫਿਰੋ, ਰੁੱੜਦੇ ਫਿਰੋ, ਫਿਰ ਆਈਂ ਹੋਣਾ। ਜੇ ਅੱਜ ਨਾ ਨਾ ਅਸੀਂ ਬੋਲੇ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਹਿਸਾਬ ਲਾ ਲਓ, ਇੱਕ ਪਾਸੇ ਤੁਹਾਨੂੰ ਪੰਜਾਬ ਨੂੰ ਮਾਰ ਰਹੇ ਹੜ੍ਹ, ਆਹ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਏ ਆ, ਤੇ ਦੂਜੇ ਪਾਸੇ ਸਤਾਰਾਂ ਪਿੰਡਾਂ ਦੀ ਜ਼ਮੀਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਜ਼ਮੀਨ, ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਇਹ ਹੁਕਮ ਚਾੜਤਾ ਕਿ ਮਤੇ ਪਾ ਕੇ ਦੇ ਦਿਓ, ਸਤਾਰਾਂ ਪਿੰਡਾਂ ਦੀ ਪੰਚਾਇਤੀ ਜ਼ਮੀਨ ਨਿਲਾਮ ਕਰਨੀ ਹੈ ਖੁੱਲੀ ਬੋਲੀ ਲਾ ਕੇ। ਇਧਰ ਪੰਜਾਬ ਮਰੀ ਜਾਂਦਾ, ਲੋਕ ਉਲਝੇ ਹੋਏ ਨੇ, ਸਾਰਾ ਮਾਲਵਾ, ਦੁਆਬਾ, ਮਾਝਾ, ਪੁਆਧ ਸਾਰਾ ਤੁਰਿਆ ਹੋਇਆ ਮਾਝੇ ਵੱਲ ਨੂੰ ਵੀ ਲੋਕਾਂ ਦੀ ਮਦਦ ਕਰ ਗਏ, ਤੇ ਉਧਰ ਅੰਦਰ ਖਾਤੇ ਤੁਹਾਡਾ ਨੁਕਸਾਨ ਕਰ ਰਹੇ ਨੇ। ਇਹ ਪੰਜਾਬ ਦਰਦੀ ਨੇ ਯਾਰ। ਹੈਲੀਕਾਪਟਰ ਦੇਤਾ ਜੀ ਅੱਗੇ, ਹੈਲੀਕਾਪਟਰਾਂ ਦਾ ਕੀ ਹੋਣਾ ਬਾਈ?
ਕੁਛ ਨਹੀਂ ਆਇਆ ਭਾਈ, ਇੱਥੇ ਕੋਈ ਹੈਲੀਕਾਪਟਰ ਨਹੀਂ ਆਇਆ। ਮੈਂ ਤੁਹਾਨੂੰ ਦੱਸਣ ਡਿਆ, ਬਿਹਾਰੀਆਂ ਦੇ ਪੈਰੀ ਹੱਥ ਲਾਏ ਆ ਸਰਦਾਰ ਬੰਦੇ ਨੇ, ਕੁਛ ਨਹੀਂ ਆਇਆ ਭਾਜੀ।
ਹੈਲੀਕਾਪਟਰ ਨਾਲ ਹੋਰ ਟਰਾਲਾ ਹੈਲੀਕਾਪਟਰ ਗਿਆ। ਭਾਜੀ, ਸਾਰਾ ਸਮਾਨ ਪਾਣੀ 'ਚ ਸੁੱਟ ਗਏ ਆ।
ਪੇਟੀਆਂ ਰੁੜ ਗਈਆਂ, ਸਾਰਾ ਕੁਝ ਰੁੜ ਗਿਆ ਮੇਰਾ, ਸਾਰਾ ਕੁਝ ਰੁੜ ਗਿਆ।
ਤੁਹਾਨੂੰ ਦਿਖਾਉਣੇ ਆ ਮੈਂ ਅੱਗੇ, ਆਹ ਆਰਮੀ ਕਹਿੰਦੇ ਬਚਾਊਗੀ, ਉਹ ਗੱਡੀਆਂ ਛੱਡ ਕੇ ਉੱਡ ਗਏ, ਉਹ ਖੜਾ ਗਈਆਂ ਗੱਡੀਆਂ ਤੁਹਾਨੂੰ ਦਿਖਾਉਣੇ ਆ, ਉਹ ਖੜੀਆਂ ਖੜੀਆਂ ਉੱਥੇ ਗੱਡੀਆਂ।
ਉਹ ਫਰਿੱਜ ਫਰਿੱਜ ਲੱਦੀ ਮੇਰੀ। ਹਾਂਜੀ ਹਾਂਜੀ
ਆਰਮੀ ਜ਼ੀਰੋ ਆ।
ਵੀਰ, ਆਰਮੀ ਜ਼ੀਰੋ ਆ, ਮੇਰੇ ਕੋਈ ਕੰਮ ਨਹੀਂ ਆ। ਮੈਂ ਸਾਰਿਆਂ ਨੂੰ ਕਿਹਾ ਵੀਰ, ਸਾਰਿਆਂ ਨੂੰ।
ਇੱਥੇ ਬਾਈ ਇਹਦਾ ਮੈਂ ਸਲਾਮ ਕਰਦਾ ਯਾਰ ਇਹਨਾਂ ਲੋਕਾਂ ਨੂੰ, ਮੈਂ ਧੰਨ ਮੰਨ ਗਿਆ ਇਹਨਾਂ ਲੋਕਾਂ ਨੂੰ। ਇੰਨਾ ਨਾ ਪਾਣੀ ਚੜਿਆ ਹੋਇਆ ਘਰਾਂ ਦੇ ਆਲੇ ਦੁਆਲੇ ਪੰਦਰਾਂ ਪੰਦਰਾਂ ਫੁੱਟ, ਲੋਕ ਘਰ ਨਹੀਂ ਛੱਡ ਕੇ ਜਾ ਰਹੇ, ਕਹਿੰਦੇ ਡੰਗਰ ਛੱਡ ਕੇ ਵਾਗੇ। ਧੰਨ ਆ ਉਹ ਲੋਕ ਜਿਹੜੇ ਆਪਣੇ ਘਰ ਨਾਲ ਇੰਨਾ ਮੋਹ, ਆਪਣੇ ਡੰਗਰਾਂ ਪਸ਼ੂਆਂ ਨਾਲ ਮੋਹ ਹੈ। ਮੋਹ ਕਿਵੇਂ ਬਾਈ? ਇਹੀ ਰੋਜੀ ਰੋਟੀ ਹੈ, ਇਹੀ ਗਈ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ? ਜ਼ਮੀਨਾਂ ਤਾਂ ਗਈਆਂ, ਫਸਲਾਂ ਤਾਂ ਮਰ ਗਈਆਂ, ਜੇ ਪਸ਼ੂ ਵੀ ਗਏ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ? ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕੋ ਕਿ ਮੁੱਦਿਆਂ ਤੇ ਆ ਜਾਓ, ਇਹ ਮੁੱਦਿਆਂ ਤੇ ਆ ਜਾਓ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਨਹੀਂ ਇਹ ਹੜ੍ਹ ਜਿਹੜੇ ਹੈਗੇ ਆ, ਇੱਥੇ ਗੱਲ ਕਰਨੀ ਬਣਦੀ ਹੈ ਫੈਡਰਲ ਢਾਂਚੇ ਦੀ, ਰਾਜਾਂ ਦੇ ਅਧਿਕਾਰਾਂ ਦੀ, ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ ਸਾਨੂੰ। ਆਹ ਮੌਕਾ ਹੈ ਹੁਣ, ਹੁਣ ਸੁਣਨਗੇ ਵੀ ਲੋਕ, ਹੁਣੀ ਊਂ ਨਹੀਂ ਸੁਣਦੇ ਲੋਕ। ਉਹ ਤਾਂ ਲੋਕਾਂ ਨੂੰ ਲੱਲਾ ਬਿੱਲਾ ਪਾਣੀ ਆਇਆ ਨਿਕਲ ਗਿਆ। ਹੁਣ ਮਾਲਵੇ ਆਪਣੇ ਮਾਲਵੇ ਵਾਲਿਓ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਲੋਕਾਂ ਦੇ ਹਾਲਾਤ ਯਾਰ। ਇਹਨਾਂ ਲੋਕਾਂ ਕੋਲੇ ਆ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਪਰ ਫਿਰ ਵੀ ਮੈਂ ਕਹਿੰਦਾ ਮਾਝੇ ਵਾਲਿਓ ਤੁਸੀਂ ਧੰਨ ਹੋ ਬਾਈ, ਤੁਹਾਡੇ ਸਿਰ ਨੂੰ ਸਲਾਮ ਹੈ, ਸਿਰ ਝੁਕਦਾ ਤੁਹਾਡੇ ਅੱਗੇ।